ਦੋਸਤੋ, good morning, welcome to my new vlog. ਮਿਲਦੇ ਹਾਂ ਤੁਹਾਨੂੰ ਆਪਣੇ ਛੋਟੇ ਛੋਟੇ ਕੰਮਾਂ ਦੇ ਨਾਲ ਡੇਲੀ ਰੂਟੀਨ ਦੀ ਤਰ੍ਹਾਂ, ਤਾਂ ਕਿ ਤੁਹਾਨੂੰ ਡੇਲੀ ਆਪਣੇ ਛੋਟੇ ਛੋਟੇ ਜਿਹੜੇ ਵਰਕ ਕਰਦੇ ਆ ਤੁਹਾਨੂੰ ਨਾਲ ਦੇ ਨਾਲ ਸ਼ੇਅਰ ਕਰੀਦੇ ਆ। ਤੇ ਅੱਜ ਵੀ ਉਸੇ ਤਰ੍ਹਾਂ ਹੀ ਗੁੱਡੂ ਤੇ ਇਹਦੇ ਪਾਪਾ ਚਲੇ ਗਏ ਨੇ ਤੇ ਬਾਕੀ ਛੋਟੇ ਛੋਟੇ ਜਿਹੜੇ ਜਿਸ ਤਰ੍ਹਾਂ ਡਸਟਿੰਗ ਕਰਨੀ ਜਾਂ ਹੋਰ ਕੰਮ, ਉਹ ਮੈਂ ਹਜੇ ਕਰਨੇ ਸ਼ੁਰੂ ਕੀਤੇ ਨੇ। ਤੇ ਉਸ ਤੋਂ ਬਾਅਦ ਆ ਜਾਏਗੀ ਸ਼ੱਬੋ ਤੇ ਫਿਰ ਅਸੀਂ ਕਰਾਂਗੇ ਆਪਣੇ ਜਿਹੜੇ ਹੋਰ ਕੰਮ ਨੇ। ਤੇ ਬਾਕੀ ਮਿਲਦੇ ਆ ਤੁਹਾਨੂੰ। ਲੋ ਜੀ, ਅੱਜ ਫਰਾਈਡੇ ਸੀਗਾ ਤੇ ਵੈਸੇ ਤੇ ਮੇਰਾ ਹੁੰਦਾ ਕਿ ਸੈਚਰਡੇ ਨੂੰ ਬੈੱਡ ਸ਼ੀਟਾਂ ਚੇਂਜ ਕਰਨੀਆਂ, ਪਰ ਅੱਜ ਮੈਂ ਫਰਾਈਡੇ ਨੂੰ ਜਿਹੜੀਆਂ ਬੈੱਡ ਸ਼ੀਟਾਂ ਨੇ ਉਹ ਕਰਤੀਆਂ ਚੇਂਜ, ਕਿਉਂਕਿ ਮੈਨੂੰ ਲੱਗ ਰਿਹਾ ਸੀਗਾ ਕਿ ਅੱਜ ਧੁੱਪ ਬਹੁਤ ਵਧੀਆ ਨਿਕਲੀ ਹੈ ਤੇ ਇਹ ਹੈ ਕਿ ਅੱਜ ਸਾਰੇ ਕੱਪੜੇ ਜਿਹੜੇ ਆ ਜਲਦੀ ਸੁੱਕ ਜਾਣਗੇ। ਤੇ ਅੱਜ ਸਾਡੀ ਲਾਈਟ ਵੀ ਠੀਕ ਹੋ ਗਈ ਹੈ, ਮਸ਼ੀਨ ਜਿਹੜੀ ਹੈ ਜਿੰਨੀ ਦੇਰ ਮਰਜ਼ੀ ਚਲਾ ਸਕਦੇ ਆ। ਤਾਂ ਵੇਖਾਂ।
ਲੋ ਜੀ, ਅੱਜ ਮੰਮਾ ਆਪਣਾ ਹਥਿਆਰ ਕੱਢ ਕੇ ਲੈ ਆਏ ਆ ਸਟੋਰ ਚੋਂ।
ਜੇ ਇਹ ਹਥਿਆਰ ਕਿਤੇ ਚੱਲ ਪਿਆ ਨਾ, ਵੱਜਣਾ ਬਹੁਤ ਬੁਰਾ। ਮੇਰਾ ਸਪੈਸ਼ਲ ਹਥਿਆਰ ਆ।
ਸਾਫ਼ ਕਰੇ ਕਰਦੇ ਮੰਮਾ ਅੱਜ।
ਮਜ਼ਾਕ ਨਹੀਂ ਕਰਨਾ, ਮਜ਼ਾਕ ਮਜ਼ਾਕ 'ਚ ਵੱਡਾ ਮਜ਼ਾਕ ਹੋ ਜਾਂਦਾ ਹੁੰਦਾ।
ਵੇਖੋ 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 ਕੀ ਕਹਿੰਦੇ ਆ।
ਗੁੱਗੂ ਦਾ ਡਾਇਲੌਗ ਆ।
ਇਹ ਖਰੇ ਮੇਰੇ ਵੱਜ ਜਾਣਾ ਅੱਜ।
ਪਾਪਾ, ਮਜ਼ਾਕ ਮਜ਼ਾਕ 'ਚ ਨਾ ਵੱਡਾ ਮਜ਼ਾਕ ਬਣ ਜਾਂਦਾ ਹੁੰਦਾ। ਲੋ ਜੀ, ਅੱਜ ਅਸੀਂ ਜਿਹੜਾ ਬੈੱਡ ਸ਼ੀਟਾਂ ਚੇਂਜ ਕਰਨ ਦਾ ਮੂਡ ਬਣਾਇਆ ਹੋਇਆ ਤੇ ਨੀਚੇ ਦੀਆਂ ਹੋ ਗਈਆਂ ਤੇ ਹੁਣ ਆ ਗਈ ਉੱਪਰ, ਤੇ ਹੁਣ ਉੱਪਰ ਦੀਆਂ ਜਿਹੜੀਆਂ ਬੈੱਡ ਸ਼ੀਟਾਂ ਨੇ ਉਹ ਕਰਾਂਗੇ ਚੇਂਜ। ਆਹ ਦੇਖੋ ਜੀ, ਬੈੱਡ ਸ਼ੀਟਾਂ ਚੁੱਕ ਕੇ ਡਸਟਿੰਗ ਕੀਤੀ ਹੈ ਤੇ ਹੁਣ ਜਿਹੜੀ ਬੈੱਡ ਸ਼ੀਟ ਆ ਉਹ ਦੂਸਰੀ ਵਿਛਾਵਾਂਗੇ। ਲੋ ਜੀ, ਡਸਟਿੰਗ ਕਰਨ ਤੋਂ ਬਾਅਦ ਅਸੀਂ ਕਰਤੀਆਂ ਘਰ ਦੀਆਂ ਬੈੱਡ ਸ਼ੀਟਾਂ ਜਿਹੜੀਆਂ ਨੇ ਸਾਰੀਆਂ ਚੇਂਜ ਤੇ ਡਸਟਿੰਗ ਹੋ ਗਈ ਸਾਡੀ ਨਾਲ ਦੇ ਨਾਲ। ਤੇ ਇੱਧਰ ਅਸੀਂ ਬਕਟ ਜਿਹੜੀ ਆ ਉਹ ਭਰ ਦਿੱਤੀ ਹੈ ਕੱਪੜਿਆਂ ਨਾਲ ਤੇ ਹਜੇ ਉੱਪਰ ਵੀ ਮਸ਼ੀਨ 'ਚ ਕਾਫੀ ਸਾਰੇ ਕੱਪੜੇ ਨੇ ਜਿਹੜੇ ਪਏ ਹੋਏ ਨੇ। ਤੇ ਇੱਧਰ ਆ ਗਏ ਅਸੀਂ ਦੂਸਰੇ ਰੂਮ 'ਚ ਤੇ ਇੱਧਰ ਵੀ ਅਸੀਂ ਜਿਹੜੀ ਡਸਟਿੰਗ ਕਰਨ ਤੋਂ ਬਾਅਦ ਕਰ ਦਿੱਤੀਆਂ ਨੇ ਬੈੱਡ ਸ਼ੀਟਾਂ ਇੱਧਰ ਦੀਆਂ ਵੀ ਚੇਂਜ। ਤੇ ਬੈੱਡ ਸ਼ੀਟਾਂ ਚੇਂਜ ਕਰਨ ਤੋਂ ਬਾਅਦ ਹੁਣ ਸਾਰੇ ਜਾਲੇ ਵਗੈਰਾ ਵੀ ਉਤਾਰੇ ਨੇ। ਜਾਲੇ ਉਤਾਰਨ ਤੋਂ ਬਾਅਦ ਚਾਦਰਾਂ ਵਿਛਾਈਆਂ। ਉਸ ਤੋਂ ਬਾਅਦ ਹੁਣ ਅਸੀਂ ਜਿਹੜੀ ਗੈਲਰੀ ਹੈ ਉਹਨੂੰ ਕਰਾਂਗੇ ਸਾਫ਼। ਗੈਲਰੀ ਵੀ ਕਾਫੀ ਗੰਦੀ ਹੋਈ ਸੀਗੀ ਤੇ ਅੱਜ ਇਹਦੀਆਂ ਗਰਿੱਲਾਂ ਵਗੈਰਾ ਜਿਹੜੀਆਂ ਨੇ ਉਹ ਧੋਣੀਆਂ ਨੇ। ਇੱਧਰ ਪਾਣੀ ਭਰਨ ਲਈ ਲਗਾਇਆ ਹੋਇਆ।
ਆ ਰਹੀ ਹੈ ਖਾਣਾ ਤੇ ਖਾਣਾ ਬਣ ਰਿਹਾ ਕ੍ਰਿਸ਼ ਦਾ, ਤੇ ਮੈਂ ਇਹਨੂੰ ਕਹਿ ਰਹੀ ਹਾਂ ਕਿ ਇੱਥੇ ਮੇਰੇ ਲਾਗੇ ਖੜਾ ਹੋ ਕੇ ਖਾ ਲਾ, ਤੇ ਇਹ ਕਹਿ ਰਿਹਾ ਕਿ ਮੈਂ ਅੰਦਰ ਜਾ ਕੇ ਖਾਣਾ। ਕ੍ਰਿਸ਼ ਕਿੱਦਾਂ, ਇੱਥੇ ਖਾ ਲਾ?
ਯਾਰ ਤੁਸੀਂ ਮੈਨੂੰ ਕਨਫਿਊਜ਼ ਕਰਤਾ ਫਿਰ।
ਕਿਹੜੀ ਗੱਲੋਂ?
ਅੰਦਰ ਖਾਵਾਂ ਕਿ ਇੱਥੇ ਖਾਵਾਂ?
ਇੱਥੇ ਖਾ।
ਮੈਂ ਅੰਦਰ ਖਾਵਾਂਗਾ।
ਅੰਦਰ ਖਾਣਾ ਨਾ, ਗੈਟ ਆਊਟ ਹੋ ਜਾ ਮੇਰੀ ਰਸੋਈ ਚੋਂ, ਚੱਲ ਜਾ।
ਹਾਂ।
ਇੱਥੇ ਨਹੀਂ ਅੰਦਰ ਐਂਟਰ ਹੋਣਾ ਹੁਣ ਦੁਬਾਰਾ,
ਕਿਉਂ ਐ ਮੈਂ ਹੋ ਗਿਆ ਫਿਰ।
ਚੱਲ ਜਾ। ਆ ਵੇਖਿਆ ਬੇਲਨ,
ਲੋ ਜੀ, ਇੱਥੇ ਹੁਣ ਮੰਮਾ ਕੱਟਦੇ ਪਏ ਆ ਪਿਆਜ਼। ਝੂਠ ਮੂਠ ਦਾ ਹੀ ਰੋਈ ਜਾਂਦੇ।
ਬਹੁਤ ਆਂਸੂ ਆ ਰਹੀ ਹੈ ਪਿਆਜ਼ ਕੱਟਨੇ ਸੇ।
ਗੱਪ।
ਕੱਟ ਕੇ ਵੇਖ ਫਿਰ ਆਪੇ ਪਤਾ ਲੱਗ ਜਾਣਾ।
ਮੈਂ ਕਿਹਾ ਬੱਚਾ। ਤੇ ਇੱਧਰ ਸਾਡੇ Mithu kiwi ਵੀ ਤਿਆਰ ਹੋ ਗਿਆ ਉੱਪਰ ਜਾਣ ਲਈ। ਆਪਣੇ ਛੋਟੇ ਛੋਟੇ ਘਰ 'ਚ ਵੜ ਗਿਆ ਵੀ ਜਾ ਕੇ ਹੁਣ।
ਨਹੀਂ, ਉੱਪਰ ਜਾਣ ਲਈ ਪਰਲੋਕ ਸੁਧਾਰਨ ਲੱਗੇ ਆ।
ਇਹਨਾਂ ਨੂੰ ਵੱਡੇ ਪਿੰਜਰੇ 'ਚ ਹੀ ਰਹਿਣ ਦੇਣਾ ਸੀ ਆਂਟੀ ਅੱਜ।
ਕਿਉਂ ਰਹਿਣ ਐਵੇਂ ਜੀ,
ਉਹ ਧੋਣਾ ਵਾ ਇਹਨਾਂ ਦਾ ਪਿੰਜਰਾ, ਨਹੀਂ ਬੜਾ ਗੰਦਾ ਹੋਇਆ ਵਾ।
ਜਾਂ ਫਿਰ ਪਾ ਕੇ ਉਹ ਚ ਲੈ ਜਾ। ਚੁੱਕ ਫਿਰ ਚੁੱਕ।
ਲੋ ਜੀ, ਪਲਾਨ ਚੇਂਜ। ਮਿੱਠੂ ਨਹੀਂ ਹੁਣ ਆਪਣੇ ਫਲੈਟ 'ਚ ਹੀ ਜਾਣਗੇ ਅੱਜ ਉੱਪਰ।
ਹਮ
ਚਲਿਏ ਮਿੱਠੂ।
ਉੱਪਰ ਨਾ ਰੈਕ ਚੜ ਜਾਣਾ ਹੀ ਫਲੈਟ।
ਵੇਖੋ ਜੀ, ਇਹਨਾਂ ਨੂੰ ਇਹ ਤੱਕ ਭੁਲੇਖਾ ਕਿ ਅੱਜ ਉੱਪਰ ਨਹੀਂ ਜਾਣਾ, ਪਰ ਇਹਨਾਂ ਨੂੰ ਪਤਾ ਨਹੀਂ ਕਿ ਅੱਜ ਇਹਨਾਂ ਨੇ ਵੱਡੇ ਪਿੰਜਰੇ 'ਚ ਜਾਣਾ ਉੱਪਰ। ਚੱਲ ਚੱਲ kiwi, ਚੱਲ ਉਧਰ।
ਚੱਲ ਬਿੱਟੂ ਚਲੋ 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 ਚਲੋ, ਪਿੱਛੇ ਹੋ, ਪਿੱਛੇ ਹੋ ਕ੍ਰਿਸ਼।
ਵੇਖੋ ਦੰਦੀਆਂ ਭੋਰਦਾ, ਹਰਾਮੀ ਆ ਮਿੱਠੂ ਸਾਡਾ ਇੱਕ ਨੰਬਰ ਦਾ।
ਉਹ kiwi ਫੇਰ ਆ ਗਈ।
ਉਹ ਉਹ ਵੇਖੋ
ਬਿੱਟੂ ਚੱਲ ਚੱਲ kiwi, ਚਲੋ
kiwi ਕਹਿੰਦੀ ਮੈਨੂੰ ਛੱਡ, kiwi ਕਹਿੰਦੀ ਮੈਨੂੰ ਨਹੀਂ, kiwi ਕਹਿੰਦੀ ਮੈਨੂੰ ਛੱਡ ਚੱਲੇ ਥੱਲੇ ਅੱਜ ਫੇਰ ਇਕੱਲੇ।
ਚਲੋ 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 ਚੱਲ। kiwi ਨਹੀਂ ਨਿਕਲਦੀ ਵੀ ਮੈਨੂੰ ਇੱਥੇ ਛੱਡ ਜਾਣਾ ਇਹਨਾਂ ਨੇ।
ਲੋ ਜੀ, ਹੋ ਗਿਆ ਆਪਣੇ ਫਲੈਟ 'ਚ ਟ੍ਰਾਂਸਫਰ ਦੋਵੇਂ ਜਾਣੇ ਜੀ। ਫਾਈਨਲੀ ਮਿੱਠੂ ਹੁਣੀ ਆ ਗਿਆ ਉੱਪਰ, ਤੇ ਹੁਣ ਇਹਦੇ ਪਿੰਜਰੇ ਤੇ ਸਾਫ਼ ਕਰਨਾ ਹੀ ਆ ਅੱਜ। ਤੇ ਮੰਮਾ ਦਾ ਡਰਾਇਆ ਕਿ ਇਹਨਾਂ ਨੂੰ ਵੀ ਨਹਾਈ ਨਹੀਂ ਕਰਾ ਦਿਓ ਅੱਜ। ਚਲੋ ਅੱਜ ਇਹਨਾਂ ਨੂੰ ਨਵਾਵਾਂਗੇ ਸਨਸਿਲਕ ਸ਼ੈਂਪੂ ਨਾਲ। ਦੇਖੋ ਹੁਣ। ਲੋ ਜੀ, ਇਹਨਾਂ ਦੀ ਟਰੇ ਤੇ ਕੋਲੀਆਂ ਤੇ ਕੱਢਤੀਆਂ ਬਾਹਰ। ਉਹ ਨਾ ਮਿੱਠੂ ਨੂੰ ਤਾਂ ਲੱਗ ਗਿਆ ਪਤਾ ਕਿ ਅੱਜ ਮੈਨੂੰ ਫੇਰ ਫੰਡਣ ਲੱਗਿਆ, ਨਵਾਉਣ ਲੱਗਿਆ ਮਤਲਬ। kiwi ਤੇ ਵੈਸੇ ਰੋਜ਼ ਨਹਾਉਂਦੀ, ਅੱਜ ਫੇਰ ਨਵਾ ਦਾਂਗੇ। ਇਹਨਾਂ ਨੂੰ ਕੋਈ ਡਰ ਨਹੀਂ kiwi ਨੂੰ। ਮਿੱਠੂ ਡਰਦਾ ਨਹਾਉਣ ਤੋਂ ਅਜੇ। ਤੇ ਮਿੱਠੂ ਦਾ ਬਰੱਸ਼ ਵੀ ਅੱਜ ਧੋ ਦਾਂਗੇ ਨਾਲ ਹੀ। kiwi ਤੂੰ ਨਹਾਉਣਾ ਵਾ? kiwi ਵੇਖੋ ਜਾਣ ਜਾਣ ਕੇ ਅੱਗੇ ਆਈ ਜਾਂਦੀ ਕਿ ਮੈਨੂੰ ਵੀ ਨਵਾ ਦੋ। ਕਰਾਨੇ ਤੇਰੀ ਮੈਨੂੰ ਤੈਨੂੰ ਵੀ ਨਵਾਉਣਾ। ਮਿੱਠੂ ਵੇਖੋ ਉੱਤੇ ਲਮਕ ਗਿਆ।
ਜੀ ਅੱਜ ਕ੍ਰਿਸ਼ ਨੂੰ ਟਾਰਗੇਟ ਦਿੱਤਾ ਮਿੱਠੂ ਹੁਣਾਂ ਨੂੰ ਨਵਾਉਣ ਦਾ ਤੇ ਨਾਲ ਉਹਨਾਂ ਦਾ ਜਿਹੜਾ ਪਿੰਜਰਾ ਸਾਫ਼ ਕਰਨਾ।
Home town.
ਹਾਂ, ਹੋਮ ਟਾਊਨ। ਮਿੱਠੂ ਹੁਣਾਂ ਨੂੰ ਨਵਾਤਾ?
ਉਹ ਉਧਰ ਵੀ ਵਾਲ ਨਹੀਂ, ਬਾਅਦ ਚ ਨਵਾਉਣਾ ਤਾਂ ਬਾਲ ਵਾਸ ਦੀ ਵਾਰੀ ਹੈ।
ਚੱਲ ਜਲਦੀ ਕਰ ਲੈ ਫਿਰ, ਆਂਟੀ ਨੇ ਕੱਪੜੇ ਧੋਣੇ ਆ।
ਲੋ ਜੀ, ਮਿੱਠੂ ਤੇ kiwi ਨਹਾਈ ਨਹੀਂ ਕਰਕੇ ਆ ਗਏ ਆ ਧੁੱਪੇ। ਮਿੱਠੂ ਤੇ ਗਿੱਲਾ ਹੀ ਨਹੀਂ ਹੁੰਦਾ, ਇਹਦੇ ਵਾਲ ਜ਼ਿਆਦਾ ਵਾ। ਤੇ ਖੀਵਾ ਵਿਚਾਰੀ ਦੇ ਵਾਲ ਹੀ ਨਹੀਂ ਤੇ ਉਹ ਪੂਰੀ ਗਿੱਲੀ ਹੋ ਜਾਂਦੀ ਹੁੰਦੀ ਆ।
ਵੇਖੋ ਹੁਣ ਕਿਵੇਂ ਠੰਡ ਲੱਗਦੀ ਪਈ ਆ। ਪਹਿਲਾਂ ਗਰਮੀ ਲੱਗਦੀ ਪਈ ਸੀ, ਪਹਿਲਾਂ ਕਹਿੰਦੀ ਮੈਨੂੰ ਹੋਰ ਨਵਾਓ, ਹੋਰ ਨਵਾਓ, ਹੁਣ ਇਹਨੂੰ ਠੰਡ ਲੱਗਦੀ ਪਈ ਆ ਮੋਟੀ ਨੂੰ। ਤੇ ਉਧਰ ਮਿੱਠੂ ਆਪਣਾ ਮੂੰਹ ਸਾਫ਼ ਕਰਦਾ ਪਿਆ ਤੇ ਇੱਧਰ ਮੰਮਾ ਅੱਜ ਪਤਾ ਨਹੀਂ ਕੀ ਕਰਦੇ ਆ। ਮੰਮਾ ਕੀ ਕਰਦੇ?
ਮੰਮਾ ਕਰ ਰਹੇ हैं कि गन्ना निकाल रही हूँ।
ਮਾਰਨ ਲਈ ਕਿ ਖਾਣ ਲਈ?
हाँ जी।
ਅੱਛਾ, ਮੰਮਾ ਨੇ ਤੇ ਆਂਟੀ ਨੇ ਮਿਲ ਕੇ ਕਰਤੀ ਮਸ਼ੀਨ ਖਰਾਬ ਅੱਜ। ਇਹ ਨਹੀਂ ਚੱਲਣੀ ਉਹ ਵਿਚਾਰੀ ਦੀ, ਜਿੰਨੀ ਤੁਸੀਂ ਪਹਿਲਾਂ ਜਾਨ ਲੈਣੀ ਕੀਤੀ ਦੀ ਆ, ਹੁਣ ਕਿੱਥੇ ਚੱਲਣੀ ਆ ਚਪੇੜਾ ਮਾਰ ਕੇ।
ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ।
ਦੇਖੋ, ਵੇਖੋ, ਸਪੀਡ ਚੈੱਕ ਕਰੋ ਸਾਡੀ, ਸਪੀਡ ਚੈੱਕ ਕਰੋ ਗਾਇਸ ਸਾਡੀ ਮਸ਼ੀਨ ਦੀ ਤੁਸੀਂ। ਪਰਸੋਂ ਚੌਥਾ ਤੁਹਾਡੇ ਆ ਕੱਪੜੇ ਧੁੱਤ ਜਾਣਗੇ, ਆਹੀ ਪਏ ਦੇ ਹਜੇ, ਉਹੀ ਪਏ ਆ। ਤੇ क्या लगता है आपको अंजू कुमारी?
ਉਹ ਚੱਲ ਚੱਲ।
ਧੱਕਾ ਸਟਾਰਟ ਮਸ਼ੀਨ ਆ ਸਾਡੀ, ਆ ਵੇਖੋ।
ਇਹਨੇ ਕਦੀ ਧੋਖਾ ਨਹੀਂ ਦਿੱਤਾ ਅਠਾਰਾਂ ਸਾਲ ਦਾ।
ਹੈ ਕੀ ਹਜੇ ਤੱਕ ਧੋਖਾ ਨਹੀਂ।
ਅਠਾਰਾਂ ਸਾਲ ਪੁਰਾਣੀ ਮਸ਼ੀਨ ਹੈ, इसने कभी धोखा नहीं दिया।
ਹੁਣ ਤੇ ਉਹਦੇ ਪ੍ਰਾਣ ਛੱਡ ਦੋ, ਹੁਣ ਤੇ ਉਹਦੇ ਪ੍ਰਾਣ ਛੱਡ ਦੋ ਵਿਚਾਰੀ ਦੇ।
ਅੱਜ ਇਹਨੇ ਚਾਦਰਾਂ ਦੇ ਕੇ ਦੇਤਾ ਉਹਨੇ ਮੈਨੂੰ। ਹੈ।
ਵੇਖੋ ਜੀ ਆਂਟੀ ਖਾਲੀ ਸਪਿਨਰ ਹੀ ਘੁਮਾ ਕੇ ਇਹਨੂੰ ਦਲਾਸਾ ਦੇਈ ਜਾਂਦੀ ਵੀ ਇਹ ਇਹ ਚੱਲੇ ਕਰਦੀ ਆ ਤੇ ਇਹ ਨਹੀਂ ਚੱਲੇ ਕਰਦੀ।
ਚੱਲ ਸਪਿਨਰ ਚ ਤੇ ਸੁੱਟ ਕੁਛ, ਵੇਖੀ ਕੀ ਪਤਾ ਸਪਿਨਰ ਨਾਲ ਹੀ ਚੱਲ ਪਏ।
ਵੇਖੋ ਜੀ ਵੇਖੋ, ਚੱਲ ਪਈ, ਚੱਲ ਪਈ ਆਂਟੀ, ਚੱਲ ਪਈ, ਚੱਲ ਪਾ। ਏ ਏ ਓ ਵਾਓ ਗਾਇਜ਼, ਆ ਵੇਖੋ ਨਵੇਂ ਸਪਿਨਰ ਆਏ ਆ, ਦੋ ਹੀ ਲੈ ਕੇ ਆਏ ਆ।
ਚੱਲ ਪਈ ਉਹ।
ਕਿੰਨੇ ਪੈਸੇ ਲੈਣੇ ਸ਼ਾਮ ਨੂੰ ਤੁਸੀਂ? ਗਰ ਗਰ ਗਰ, ਉਹ ਆਵਾਜ਼ ਵੀ ਕੱਢਣਾ ਜਿਹੜੀ ਸਪਿਨਰ ਕੱਢਦਾ ਵਾ।
ਤੂੰ ਆਪੇ ਹੀ ਕੱਢ ਲੈ, ਤਮਾਸ਼ਾ ਵੇਖਣ ਲਈ ਬੈਠੇ ਦਾ ਘਰ।
ਗਰ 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 ਗਰ, ਟਕ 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 ਟਕ। ਉਹ ਸੱਚ ਆ ਮਸ਼ੀਨ ਵਾਲਾ ਸਪਿਨਰ ਤੇ ਢੋਲ ਵੀ ਮਾਰ ਵਜਾਉਂਦੇ, ਡੱਡ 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 ਡੱਡ, ਗਰ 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 ਗਰ
ਪਾ ਦਿੰਦਾ ਨਾ ਕੋਈ ਨਾ ਕੋਈ ਨਾ ਕੰਜਰਖਾਨਾ ਮੇਰੇ ਵਾਸਤੇ ਤਿਆਰ ਹੀ ਕਰਕੇ ਨਾ।
ਗਰ ਗਰ। ਮਸ਼ੀਨ ਚੱਲ ਪਈ।
ਫੇਰ ਮੈਂ ਕੀ ਕਰਾਂ?
ਮੇਰੇ ਗੱਲ ਹੀ ਮਾਰਨੀ ਆ ਵਾ। ਵੇਖੋ ਜਿਹੜੀ ਮਸ਼ੀਨ ਚੱਲੀ ਆ ਸਾਡੀ, ਗਰ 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 ਗਰ। ਆਹ ਵੇਖੋ ਮੇਰੇ ਤੇ ਹਮਲਾ ਹੋਣ ਲੱਗਾ।
ਇੱਕ ਇੱਕ ਮਸ਼ੀਨ ਨੀ ਉਹ ਤੰਗ ਕਰਨ ਡਈ ਤੇ ਦੂਜਾ ਇਹ ਕਰਨ ਡਿਆ ਵਾ। ਇਹਨੂੰ ਧਿੱਕ ਛੱਪੀ ਉਧਰ ਨੂੰ।
ਲੋ ਜੀ, ਗੁੱਗੂ ਮੈਡਮ ਜੀ ਆ ਗਏ ਆ ਸਕੂਲੋਂ ਤੇ ਮੰਮਾ ਖਾਂਦੇ ਪਿਆ ਔਰੇਂਜ।
ਮਿੱਠੂ, ਮਿੱਠੂ, ਤੈਨੂੰ ਬਿਲਕੁਲ ਮੈਨਰਸ ਨਹੀਂ ਹੈਗੇ ਕਿ ਤੂੰ ਆਪਣੀ ਮੰਮਾ ਨੂੰ ਜਵਾਬ ਦੇਣਾ ਦਲਜੀਤ ਦੇ ਗਾਣਿਆਂ ਤੇ ਦੇ ਗਾਣਿਆਂ ਤੋਂ ਜਵਾਬ ਦੇਣਾ। ਮੰਮਾ ਨੂੰ ਸੌਰੀ ਬੋਲ। Say sorry to mom, say sorry.
ਮਿੱਠੂ ਬੋਂਦਲ ਗਿਆ ਕਿ ਹੁਣ ਮੈਂ ਕੀ ਕਰਾਂ?
ਸੰਤਰੇ ਦੀ ਪਈ ਦੀ ਇਹਨੂੰ ਸੰਤਰਾ ਖਾਣ ਡਿਆ।
ਤੂੰ ਵੀ ਤੇ ਖਾਂਦੀ ਆ।
ਮੈਂ ਬੋਲਣ ਵੀ ਡਈ ਆ ਨਾ ਨਾਲ। ਦੇਖੋ ਜੀ, ਇੱਧਰ ਹੁਣ ਵੀਰਾ ਟਿਊਸ਼ਨ ਤੋਂ ਆ ਕੇ ਤੇ ਭਖਾ ਰਿਹਾ ਕੋਲੇ।
ਤੇ ਇੱਧਰ ਆ ਗਏ ਆ ਪਾਪਾ ਜੀ ਤੇ ਉੱਧਰ ਸਾਡੇ ਬੈਠੇ ਹੋਏ ਆ Mithu kiwi.
Mithu kiwi ਦਾ ਨਹੀਂ ਨਹੀਂ ਕੀਤੀ ਦੀ ਆ।
ਕੀਵੀ, ਓ ਅੱਜ ਨਹੀਂ ਨਾ ਕੀਤੀ Mithu kiwi ਨੇ। ਓਏ ਨੂਨੀ ਨੂਨੀ ਮੁੰਨੀ ਨੂਨੀ। ਗੁੱਡ ਨਾਈਟ ਗਾਇਸ, ਮਿਲਦੇ ਆ ਪਤਾ ਨੂੰ ਕੱਲ ਸਵੇਰੇ।
ਜੀ, ਹੁਣ ਮੈਂ ਬਣਾ ਰਹੀ ਹਾਂ।